ਨਮਸਕਾਰ, PRESS KI TAQUAT 'ਚ ਇੱਕ ਵਾਰ ਫਿਰ ਤੋਂ ਆਪ ਤੁਹਾਡਾ ਸਵਾਗਤ ਹੈ। ਗੱਲ ਕਰ ਰਹੇ ਹਾਂ ਲਗਾਤਾਰ ਜਿਸ ਤਰ੍ਹਾਂ ਪਟਿਆਲਾ ਲੋਕ ਸਭਾ ਹੀ ਨਹੀਂ, ਪੂਰੇ ਭਾਰਤ ਦੇ ਵਿੱਚ ਇੱਕ ਤਰ੍ਹਾਂ ਦਾ ਜਿਹੜਾ ਚੋਣ ਮੁੱਦਾ ਹੈ ਉਹ ਭਖਿਆ ਹੋਇਆ ਹੈ, ਤੇ ਹੁਣ ਜਦੋਂ ਕਿ ਸੱਤਵਾਂ ਗੇੜ ਆਖਰੀ ਗੇੜ ਹੈ ਹੁਣ ਚੋਣਾਂ ਦਾ, ਤੇ ਇੱਕ ਮੁੱਦਾ, ਕਿਉਂਕਿ ਮੈਂ ਗੱਲ ਇਸ ਕਰਕੇ ਵੀ ਕਰ ਰਿਹਾ ਕਿ ਪਟਿਆਲਾ ਇੱਥੇ ਪਰਸੋਂ ਹੀ ਨਰਿੰਦਰ ਮੋਦੀ ਆਏ ਪਟਿਆਲਾ ਵਿਖੇ ਤੇ ਉਹਨਾਂ ਨੇ ਤਰ੍ਹਾਂ ਤਰ੍ਹਾਂ ਦੇ ਗੱਲਾਂ ਕੀਤੀਆਂ, ਪਰ ਆਪਣੀ ਚੋਣ ਸਭਾ ਦੇ ਵਿੱਚੋਂ ਕਿਤੇ ਨਾ ਕਿਤੇ ਹਿੰਦੂਆਂ ਦੇ ਮੁੱਦੇ ਗਾਇਬ ਸੀ, ਜਿਸ ਕਰਕੇ ਕੁਝ ਹਿੰਦੂ ਲੀਡਰ ਖਾਸ ਤੌਰ ਤੇ ਨਾਰਾਜ਼ ਨੇ। ਔਰ ਕਿਉਂਕਿ ਸਾਡੇ ਨਾਲ ਅੱਜ ਵਿਸ਼ੇਸ਼ ਤੌਰ ਤੇ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦੇ ਕੌਮੀ ਪ੍ਰਧਾਨ ਰਾਜੇਸ਼ ਕੇਹਰ ਨੇ, ਜਿਨ੍ਹਾਂ ਤੋਂ ਜਾਣਨਾ ਚਾਹੁੰਦੇ ਹਾਂ ਕਿ ਆਖਰਕਾਰ ਅਜਿਹਾ ਕੀ ਗੁੱਸਾ ਤੁਹਾਨੂੰ ਨਰਿੰਦਰ ਮੋਦੀ ਤੇ ਕਿ ਉਸ ਤੋਂ ਬਾਅਦ ਪਰਸੋਂ ਤੋਂ ਉਹ ਆਏ, ਦੋ ਦਿਨ ਹੋ ਗਏ, ਤੁਸੀਂ ਨਰਿੰਦਰ ਮੋਦੀ ਤੋਂ, ਉਹ ਵੀ ਹਿੰਦੂ ਦੀ ਗੱਲ ਕਰਦੇ ਨੇ, ਹਿੰਦੂਤਵ ਦੀ ਗੱਲ ਕਰਦੇ ਨੇ, ਤੁਸੀਂ ਵੀ ਹਿੰਦੂ ਹੋ, ਹਿੰਦੂ ਲੀਡਰ ਹੋ, ਹਿੰਦੂਤਵ ਦੀ ਗੱਲ ਕਰਦੇ ਹੋ, ਔਰ ਉਹਨਾਂ ਦੀ ਤੁਹਾਡੀ ਇੱਕੋ ਦਮ ਵਿਚਾਰਧਾਰਾ ਦੋ ਦਿਨਾਂ 'ਚ ਵੱਖੋ ਵੱਖਰੀ ਕਿਵੇਂ ਹੋ ਗਈ?
ਦੇਖੋ, ਤੇਈ ਤਰੀਕ ਤੋਂ ਪਹਿਲਾਂ ਮੈਂ ਵੀ ਮੋਦੀ ਜੀ ਆਪ ਜੀ ਦਾ ਭਗਤ ਸੀ, ਬਹੁਤ ਅੱਛੇ ਕੰਮ ਕਰ ਰਹੇ ਸੀ ਹਿੰਦੁਸਤਾਨ ਦੇ ਵਿੱਚ। ਲੇਕਿਨ ਤੇਈ ਤਰੀਕ ਜਦੋਂ ਕਹਿੰਦੇ ਨਹੀਂ, ਜਦੋਂ ਨੇੜੇ ਚੀਜ਼ ਆਵੇ ਤਾਂ ਜ਼ਿਆਦਾ ਪਤਾ ਲੱਗ ਜਾਂਦਾ ਉਹਦਾ। ਤਾਂ ਪੰਜਾਬ ਦੇ ਅੰਦਰ ਜਿਸ ਦਿਨ ਉਹ ਪਟਿਆਲਾ ਸ਼ਹਿਰ ਦੇ ਵਿੱਚ ਉਹਨਾਂ ਨੇ ਰੈਲੀ ਕੀਤੀ ਹੈ, ਤਾਂ ਮੈਨੂੰ ਉਹ ਲੱਗਿਆ ਕਿ ਉਹ ਪੰਜਾਬ ਪਟਿਆਲੇ ਦੇ ਅੰਦਰ, ਪੰਜਾਬ ਦੇ ਅੰਦਰ ਨਹੀਂ ਹੈ, ਉਹ ਖਾਲਿਸਤਾਨ ਦੇ ਅੰਦਰ ਰੈਲੀ ਕਰ ਰਹੇ ਨੇ। ਕਿਉਂ? ਕਿਉਂਕਿ ਉਹ ਆਪਣੀ ਹਿੰਦੂਆਂ ਵਾਲੀ ਪੱਗ ਭੁੱਲ ਗਏ, ਸਿੱਖ ਕੌਮ ਦੀ ਦਸਤਾਰ ਸਜਾ ਲਈ ਸਿਰ ਤੇ। ਦੂਸਰਾ, ਉਹਨਾਂ ਨੇ ਹਿੰਦੂ ਮੁੱਦਿਆਂ ਤੇ ਇੱਕ ਵੀ ਗੱਲ ਨਹੀਂ ਕੀਤੀ। ਪੰਜਾਬ ਦੇ ਵੀ ਬਹੁਤ ਜਵਲਨਸ਼ੀਲ ਮੁੱਦੇ ਨੇ ਹਿੰਦੂਤਵ ਦੇ। ਪੈਂਤੀ ਪੈਂਤੀ ਹਜ਼ਾਰ ਹਿੰਦੂ ਜਿਹੜਾ ਹੈ ਆਤੰਕਵਾਦ ਦੀ ਭੇਂਟ ਚੜ੍ਹ ਚੁੱਕਿਆ ਪੰਜਾਬ ਦੇ ਅੰਦਰ, ਲੇਕਿਨ ਉਹਨਾਂ ਨੇ ਇੱਕ ਇੰਨੀ ਕੁ ਵੀ ਤਕਲੀਫ ਨਹੀਂ ਕਰੀ ਕਿ ਸਾਡੇ ਪੈਂਤੀ ਹਜ਼ਾਰ ਹਿੰਦੂਆਂ ਜਿਹੜੇ ਪੰਜਾਬ ਦੇ ਅੰਦਰ ਮਾਰੇ ਗਏ ਨੇ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ। ਉਹਨਾਂ ਦੀ ਆਪਣੀ ਪਾਰਟੀ ਦੇ ਸ਼ੰਭੂ ਪ੍ਰਸਾਦ, ਉਹਨਾਂ ਦੇ ਲੜਕੇ ਅੱਜ ਵੀ ਬੀਜੇਪੀ ਦੇ ਵਿੱਚ ਕੰਮ ਕਰ ਰਹੇ ਨੇ, ਉਸ ਟਾਈਮ ਭੁਪੇਸ਼ ਅਗਰਵਾਲ, ਉਹਨਾਂ ਦੇ ਪ੍ਰਤੀ ਵੀ ਉਹਨਾਂ ਨੇ ਕੋਈ ਸ਼ਰਧਾਂਜਲੀ ਅਰਪਿਤ ਨਹੀਂ ਕੀਤੀ, ਜਦਕਿ ਉਹ ਆਤੰਕਵਾਦੀਆਂ ਨੇ ਜਦੋਂ
ਜੀ, ਭੁਪੇਸ਼ ਅਗਰਵਾਲ। ਨਹੀਂ, ਮੈਂ ਮੈਂ ਉਰੇ ਇੱਕ ਦੱਸਣਾ ਚਾਹੁੰਦਾ ਆਪਣੇ ਦਰਸ਼ਕਾਂ ਨੂੰ ਕਿ ਸ਼ੰਭੂ ਪ੍ਰਸਾਦ ਉਹ ਹੋਏ ਨੇ ਜਿਨ੍ਹਾਂ ਦਾ ਆਤੰਕਵਾਦ ਦੇ ਦੌਰ ਦੇ ਵਿੱਚ ਅੱਤਵਾਦੀਆਂ ਨੇ ਸ਼ਰੇਆਮ ਗੋਲੀ ਮਾਰ ਕੇ ਮਰਡਰ ਕਰ ਦਿੱਤਾ ਸੀ।
ਭੀੜ ਭਾੜ ਵਾਲੇ ਇਲਾਕੇ 'ਚ, ਗੁੜ ਮੰਡੀ ਇੱਕ ਬਹੁਤ ਵੱਡਾ ਭੀੜ ਭਾੜ ਵਾਲਾ ਇਲਾਕਾ, ਉੱਥੇ ਹੀ ਆਤੰਕਵਾਦੀਆਂ ਦਾ। ਮੈਂ ਉਹਨਾਂ ਦੇ ਉਸ ਟਾਈਮ ਦੇ ਵਿੱਚ ਖੁਦ ਉਹਨਾਂ ਦੀ ਡੈੱਡ ਬੋਡੀ ਦੇਖੀ ਸੀ, ਮੇਰੀ ਉਮਰ ਬਹੁਤ ਘੱਟ ਹੁੰਦੀ ਸੀ। ਤਾਂ ਉਸ ਟਾਈਮ ਦਾ ਜੋਸ਼ ਹੈ ਕਿ ਆਤੰਕਵਾਦ ਦੇ ਖਿਲਾਫ ਲੜਾਈ ਲੜਨੀ ਹੈ, ਉਸ ਟਾਈਮ ਤੋਂ ਅਸੀਂ ਲੜਾਈ ਲੜਦੇ ਆ ਰਹੇ ਹਾਂ। ਔਰ ਮੋਦੀ ਜੀ ਨੇ ਪਟਿਆਲਾ ਆ ਕੇ ਸਾਡੇ ਜਿਹੜੇ ਪਚਵੰਜਾ ਪਰਸੈਂਟ ਸਿੱਖਾਂ ਨੂੰ ਖੁਸ਼ ਕਰਨ ਦੇ ਚੱਕਰ 'ਚ ਪੰਤਾਲੀ ਪਰਸੈਂਟ ਹਿੰਦੂ ਜਿਹੜੇ ਪੰਜਾਬ ਦੇ ਆ, ਉਹਨਾਂ ਤੋਂ ਨਾਰਾਜ਼ ਹੋ ਚੁੱਕੇ ਨੇ। ਉਹਨਾਂ ਨੂੰ ਬੀਜੇਪੀ ਨੂੰ ਵੋਟ ਨਹੀਂ ਮਿਲਦੀ, ਬਾਈਕਾਟ ਬੀਜੇਪੀ। ਮੈਂ ਆਪਣੀ ਫਲੈਕਸਾਂ, ਮੈਂ ਆਪਣੇ ਫੇਸਬੁੱਕ ਤੇ ਹਰ ਪਾਸੇ ਇਹੀ ਸਵਾਲ ਮੋਦੀ ਜੀ ਨੂੰ ਪੁੱਛ ਰਿਹਾ ਕਿ ਪੰਜਾਬ ਦੇ ਅੰਦਰ ਇਕੱਲੇ ਸਿੱਖ ਹੀ ਰਹਿ ਰਹੇ ਹੈ, ਜਿਨ੍ਹਾਂ ਨੂੰ ਖੁਸ਼ ਕਰਨ ਵਾਸਤੇ ਤੁਸੀਂ ਗੁਰਦੁਆਰਿਆਂ ਦੀ ਗੱਲ ਕਰਤੀ, ਤੁਸੀਂ ਚੁਰਾਸੀ ਦੇ ਦੰਗਿਆਂ ਦੀ ਗੱਲ ਕਰਤੀ, ਤੁਸੀਂ ਕਰਤਾਰਪੁਰ ਕੋਰੀਡੋਰ ਦੀ ਗੱਲ ਕਰਤੀ, ਤੁਸੀਂ ਹੋਰ ਵੀ ਕਈ ਜਵਲਨਸ਼ੀਲ ਮੁੱਦੇ ਸਿੱਖਾਂ ਦੇ, ਦਸਤਾਰ ਵੀ ਸਜਾ ਲਈ ਸਿੱਖ ਤੇ ਸਿੱਖਾਂ ਵਾਲੀ ਹਿੰਦੂ ਹੋਣ ਦੇ ਨਾਤੇ, ਜਦ ਕਿ ਮੈਂ ਉਹਨਾਂ ਨੂੰ ਕੱਟੜ ਹਿੰਦੂ ਸਮਝਦਾ ਸੀ।
ਜੀ।
ਪੱਗ ਬੰਨ੍ਹ ਸੇ ਹਿੰਦੂ ਵੀ ਪੱਗ ਬੰਨ੍ਹਦੇ, ਹਿੰਦੂ ਵਾਲੀ ਪੱਗ ਬੰਨ੍ਹੀ ਜਾ ਸਕਦੀ ਸੀ, ਲੇਕਿਨ ਉਹਨਾਂ ਨੇ ਸਿਰਫ ਇੱਕ ਸਮੁਦਾਇ ਨੂੰ ਖੁਸ਼ ਕਰਨ ਦੇ ਚੱਕਰ ਵਿੱਚ ਇਹ ਭੇਸ ਧਾਰਨ ਕਰਿਆ, ਉਹਨਾਂ ਦੇ ਹੀ ਮੁੱਦੇ ਚੱਕੇ। ਸਾਡੇ ਪੰਜਾਬ ਦੇ ਅੰਦਰ ਪੈਂਤੀ ਹਜ਼ਾਰ ਹਿੰਦੂ ਮਾਰੇ ਗਿਆ, ਜਿਨ੍ਹਾਂ ਦੇ ਇਹਨਾਂ ਨੇ ਮੁੱਦੇ ਚੱਕੇ ਉਹਨਾਂ ਨੂੰ ਚਾਰ ਚਾਰ ਮੁਆਵਜ਼ਾ ਮਿਲ, ਚਾਰ ਚਾਰ ਵਾਰ ਮੁਆਵਜ਼ਾ ਸਰਕਾਰਾਂ ਦੇ ਚੁੱਕੀਆਂ। ਸਾਡੇ ਜਿਹੜੇ ਪੈਂਤੀ ਹਜ਼ਾਰ ਹਿੰਦੂ ਪੰਜਾਬ ਦੇ ਅੰਦਰ ਮਾਰੇ ਗਏ, ਉਹਨਾਂ ਨੂੰ ਅੱਜ ਤੱਕ ਕਿਸੇ ਵੀ ਪਾਰਟੀ ਨੇ ਨਾ ਪੁੱਛਿਆ। ਉਮੀਦ ਸੀ ਮੋਦੀ ਜੀ ਆਏ ਆ, ਸਾਡੇ ਪ੍ਰਧਾਨ ਮੰਤਰੀ ਹਿੰਦੂਤਵ ਦੀ ਜਿਹੜੀ ਲੜਾਈ ਲੜ ਰਹੇ ਆ, ਹਿੰਦੂ ਖਿਆਲਾਤ ਦੇ ਆ, ਲੇਕਿਨ ਉਹਨਾਂ ਨੇ ਪੰਜਾਬ 'ਚ ਆ ਕੇ ਸਾਨੂੰ ਨਿਰਾਸ਼ ਹੀ ਕਰਿਆ।
ਤੁਸੀਂ ਹੁਣ ਇੱਕ ਸਿੱਧੇ ਤੌਰ ਦੇ ਉੱਤੇ ਸ਼ਿਵ ਸੈਨਾ ਹਿੰਦੁਸਤਾਨ ਦੇ ਮੰਚ ਤੇ ਆਏ ਹੋ। ਸ਼ਿਵ ਸੈਨਾ ਹਿੰਦੁਸਤਾਨ, ਹਿੰਦੁਸਤਾਨ ਸ਼ਕਤੀ ਸੈਨਾ ਦੇ ਜਿਹੜੇ ਅਲੱਗ-ਅਲੱਗ ਥਾਵਾਂ ਤੇ, ਪੰਜਾਬ 'ਚ ਹੀ ਨਹੀਂ, ਲਗਭਗ ਦਸ ਸਟੇਟਾਂ ਦੇ ਵਿੱਚ ਇਹਨਾਂ ਦੇ ਆਪਣੇ ਉਮੀਦਵਾਰ ਖੜੇ ਨੇ, ਕਿਉਂਕਿ ਸੱਤਵੇਂ ਤੇ ਆਖਰੀ ਗੇੜ ਦੀਆਂ ਚੋਣਾਂ ਨੇ ਜਿਹੜੀਆਂ ਇੱਕ ਜੂਨ ਨੂੰ ਨੇ। ਤੇ ਹੁਣ ਸ਼ਿਵ ਸੈਨਾ ਹਿੰਦੁਸਤਾਨ ਦੇ ਹਿੰਦੁਸਤਾਨ ਸ਼ਕਤੀ ਸੈਨਾ ਦੇ ਮੰਚ ਦੇ ਉੱਤੇ ਸ਼ਰੇਆਮ ਆਣਾ, ਖੁੱਲੇ ਤੌਰ ਤੇ ਆਣਾ, ਤੁਹਾਡਾ ਕੀ ਸੁਨੇਹਾ ਜਾਂਦਾ ਹੈ ਹਿੰਦੂਆਂ ਨੂੰ ਵਿਸ਼ੇਸ਼ ਤੌਰ ਤੇ?
ਦੇਖੋ, ਜਦ ਸਾਡੇ ਵੱਡੇ ਵੱਡੇ ਲੀਡਰ ਸਾਨੂੰ ਨਿਰਾਸ਼ ਕਰ ਰਹੇ ਨੇ, ਬੀਜੇਪੀ ਤੋਂ ਬਹੁਤ ਉਮੀਦਾਂ ਸੀ ਕਿ ਪੰਜਾਬ ਦੇ ਅੰਦਰ ਜਿਹੜੇ ਹਿੰਦੂ ਮੰਦਰ ਆਜ਼ਾਦ ਹੋਣਗੇ, ਦਸ ਸਾਲ ਰਾਜ ਕਰਦੇ ਹੋ ਗਏ, ਲੇਕਿਨ ਸਾਡੇ ਹਿੰਦੂਆਂ ਦੀ, ਜਿਨ੍ਹਾਂ ਨਾਲ ਹਿੰਦੂਆਂ ਨੂੰ ਪਾਵਰ ਮਿਲਣੀ ਹੈ, ਸਾਡੇ ਧਰਮ ਸਥਾਨ ਆਜ਼ਾਦ ਕੀਤੇ ਜਾਣ, ਜਿਹਦੇ ਨਾਲ ਸਾਡਾ ਪੈਸਾ ਸਾਡੇ ਕੋਲ ਰਹੇ ਤਾਂ ਅਸੀਂ ਅਸੀਂ ਆਪਣਾ ਪੈਸਾ ਆਪਣੇ ਸਮਾਜ ਤੇ ਲਗਾ ਸਕੀਏ। ਉਹ ਕੰਮ ਹੀ ਨਹੀਂ ਹੋਇਆ ਦਸ ਸਾਲਾਂ ਦੇ ਵਿੱਚ। ਅਸੀਂ ਕਿਉਂ ਵੋਟ ਪਾਵਾਂਗੇ ਬੀਜੇਪੀ ਨੂੰ? ਅਸੀਂ ਅੱਜ ਤੁਸੀਂ ਪੁੱਛਿਆ ਮੈਨੂੰ ਕਿ ਪਵਨ ਗੁਪਤਾ ਜੀ ਨਾਲ ਅੱਜ ਮੰਚ ਸਾਂਝਾ ਕੀਤਾ, ਸਾਡਾ ਹਿੰਦੂ ਭਰਾ ਹੈ। ਜਦ ਜਦ ਕਾਲੀ ਮਾਤਾ ਮੰਦਰ ਤੇ ਉਨੱਤੀ ਅਪ੍ਰੈਲ ਨੂੰ ਅਟੈਕ ਹੋਇਆ, ਸਾਡੇ ਹਿੰਦੂ ਭਰਾ ਆ ਕੇ ਖੜੇ ਨੇ। ਗਾਬਾ ਜੀ ਹੈ, ਉਹ ਇਲੈਕਸ਼ਨ ਲੜ ਰਹੇ ਨੇ, ਬਿਲਕੁਲ ਸਾਡੇ ਹਿੰਦੂ ਸਨਾਤਨੀ ਭਰਾ ਹੈ। ਸਾਡੀ ਇੱਕ ਆਵਾਜ਼ ਤੇ ਕਾਲੀ ਮਾਤਾ ਮੰਦਰ ਸਾਡੇ ਅੱਧੇ ਬੋਲ ਤੇ ਜਾ ਕੇ ਪਹੁੰਚਦੇ ਨੇ, ਸਾਡੇ ਨਾਲ ਮੋਢੇ ਨਾਲ ਮੋਢਾ ਲੜ ਕੇ ਲਗਾ ਕੇ ਖਾਲਿਸਤਾਨੀਆਂ ਦੇ ਨਾਲ ਲੜਾਈਆਂ ਲੜੀਆਂ ਇਹਨਾਂ ਨੇ। ਤਾਂ ਅੱਜ ਇਹਨਾਂ ਨੂੰ ਲੋੜ ਹੈ, ਅਸੀਂ ਬਿਲਕੁਲ ਇਹਨਾਂ ਨਾਲ ਖੜੇ ਹਾਂ ਔਰ ਅੱਗੇ ਨੂੰ ਵੀ ਖੜਾਂਗੇ।
ਤਾਂ ਕੁੱਲ ਮਿਲਾ ਕੇ ਇਹ ਕਿਹਾ ਜਾਵੇ ਕਿ ਜਿਹੜੇ ਹੁਣ ਹਿੰਦੂ ਨੇ, ਇੱਕ ਪਾਸੇ ਭਾਰਤੀ ਜਨਤਾ ਪਾਰਟੀ ਤੇ ਇੱਕ ਪਾਸੇ ਹਿੰਦੂ ਸੁਰੱਖਿਆ ਸਮਿਤੀ ਜਾਂ ਹੋਰ ਜਿੰਨੇ ਵੀ ਹਿੰਦੂ ਲੀਡਰਸ ਨੇ, ਉਹ ਹੁਣ ਇਕੱਠੇ ਹੋ ਗਏ ਨੇ, ਤੇ ਇਹ ਕਹਿ ਲਈਏ ਕਿ ਉਹ ਨਰਿੰਦਰ ਮੋਦੀ ਨੂੰ ਕਿਤੇ ਨਾ ਕਿਤੇ ਉਹਨਾਂ ਦੇ ਕੈਂਡੀਡੇਟਸ ਨੂੰ ਹਾਰ ਦਾ ਮੂੰਹ ਚੱਖਣਾ ਪੈ ਸਕਦਾ, ਹਾਰ ਦਾ ਸਵਾਦ ਚੱਖਣਾ ਪੈ ਸਕਦਾ।
ਦੇਖੋ, ਜਿਹੜੀ ਭਾਜਪਾ ਹੈਗੀ ਆ, ਉਹ ਸਿਰਫ ਹਿੰਦੂ ਮੰਨਦੀ ਹੈ, ਜਿਹੜੇ ਬੀਜੇਪੀ 'ਚ ਸ਼ਾਮਿਲ ਹਿੰਦੂ ਹੈ ਉਹਨਾਂ ਨੂੰ ਸਿਰਫ ਹਿੰਦੂ ਮੰਨਦੀ ਹੈ, ਬਾਹਰਲਿਆਂ ਨੂੰ ਨਹੀਂ। ਕਾਂਗਰਸ 'ਚ ਵੀ ਹਿੰਦੂ ਹੈ, ਅਕਾਲੀ ਦਲ 'ਚ ਵੀ ਹਿੰਦੂ ਹੈ, ਆਮ ਆਦਮੀ ਪਾਰਟੀ 'ਚ ਵੀ ਹਿੰਦੂ ਹੈ, ਅਸੀਂ ਸਾਰਿਆਂ ਨੂੰ ਹਿੰਦੂ ਮੰਨਦੇ ਹਾਂ। ਬੀਜੇਪੀ 'ਚ ਔਰ ਸਾਡੇ 'ਚ ਇਹੀ ਫਰਕ ਹੈ ਕਿ ਸਾਡਾ ਹਿੰਦੂ ਸਮਾਜ ਜਿੱਥੇ ਖੜਾ ਹੁੰਦਾ, ਅਸੀਂ ਹਰੇਕ ਹਿੰਦੂ ਸਮਾਜ ਦੀ ਲੜਾਈ ਲੜਦੇ ਹਾਂ। ਹੁਣ ਹੀ ਕਿਸਾਨਾਂ ਨੇ ਮੋਦੀ ਦੇ ਆਉਣ ਤੇ ਘੇਰਾ ਪਾ ਲਿਆ ਸੀ ਚਾਰੋਂ ਪਾਸੋਂ, ਤਾਂ ਸਾਨੂੰ ਉਮੀਦ ਸੀ ਕਿ ਸਾਡੇ ਹਿੰਦੂਆਂ ਨੂੰ ਨੁਕਸਾਨ ਪਹੁੰਚਾਓਗੇ। ਮੈਂ ਫੇਸਬੁੱਕ ਤੇ ਲਿਖ ਕੇ ਸਰੇਆਮ ਪਾਇਆ ਕਿ ਅਗਰ ਕਿਸਾਨਾਂ ਨੇ ਸਾਡੇ ਕਿਸੇ ਵੀ ਹਿੰਦੂ ਸਮਾਜ ਦੇ ਹਿੰਦੂ ਸਨਾਤਨੀ ਨੂੰ ਕੋਈ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਉਹਨਾਂ ਦੀ ਇੱਟ ਦੇ ਨਾਲ ਇੱਟ ਖੜਕਾ ਦਾਂਗੇ। ਅਸੀਂ ਭੁੱਲ ਜਾਂਗੇ ਤੁਸੀਂ ਕਿਸਾਨ ਹੋ, ਅਸੀਂ ਭੁੱਲ ਜਾਂਗੇ ਅਸੀਂ ਹਿੰਦੂ ਹਾਂ। ਤਾਂ ਸਰੇਆਮ ਲੜਾਈ ਆਹਮਣੇ ਸਾਹਮਣੇ ਦੀ ਹੋ ਜਾਏਗੀ ਤਾਂ ਬੀਜੇਪੀ ਵਾਲੇ ਹਿੰਦੂ ਅਸੀਂ ਨਹੀਂ ਹੈ, ਅਸੀਂ ਸਨਾਤਨੀ ਹਿੰਦੂ ਹੈ।
ਜੀ।
ਅਸੀਂ ਸਾਰਿਆਂ ਨੂੰ ਹਿੰਦੂ ਮੰਨਦੇ ਹਾਂ, ਚਾਹੇ ਉਹ ਕਾਂਗਰਸ ਪਾਰਟੀ 'ਚ ਕੰਮ ਕਰ ਰਿਹਾ, ਚਾਹੇ ਬੀਜੇਪੀ 'ਚ ਕੰਮ ਕਰ ਰਿਹਾ, ਚਾਹੇ ਉਹ ਸ਼ਿਵ ਸੈਨਾ 'ਚ ਕੰਮ ਕਰ ਰਿਹਾ, ਚਾਹੇ ਉਹ ਅਕਾਲੀ ਦਲ 'ਚ ਕੰਮ ਕਰ ਰਿਹਾ। ਅਸੀਂ ਸਾਰੇ ਹਿੰਦੂਆਂ ਦੇ ਹਾਂ, ਅਸੀਂ ਸਾਰੇ ਸਨਾਤਨੀਆਂ ਦੇ। ਅਸੀਂ ਬੀਜੇਪੀ ਵਾਲੀ ਦੋਗਲੀ ਹਿੰਦੂ ਨੀਤੀ ਨਹੀਂ ਅਪਣਾਈ ਹੈ ਕਿ ਬੀਜੇਪੀ ਦਾ ਉਸੀ ਨੂੰ ਹਿੰਦੂ ਮੰਨਦੀ ਹੈ ਜਿਹੜਾ ਬੀਜੇਪੀ ਦੀ ਪਾਰਟੀ ਦੇ ਅੰਦਰ ਹੈ। ਅਸੀਂ ਸਾਰੇ ਹਿੰਦੂ ਸਮਾਜ ਨੂੰ, ਸਨਾਤਨ ਸਮਾਜ ਨੂੰ ਹਿੰਦੂ ਮੰਨਦੇ ਹਾਂ।
ਕੇਹਰ ਜੀ, ਇੱਕ ਆਖਰੀ ਪ੍ਰਸ਼ਨ ਹੈ ਮੇਰਾ ਕਿ ਜੇਕਰ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾਂਦੇ ਤਾਂ ਹੋ ਸਕਦਾ ਹੈ ਦੂਜਿਆਂ ਦੀ ਤਰ੍ਹਾਂ ਤੁਹਾਨੂੰ ਵੀ X plus ਜਾਂ Y plus ਜਾਂ Z plus security ਮਿਲ ਜਾਂਦੀ, ਜਾਂ ਜਿਸ ਤਰ੍ਹਾਂ ਕਿਹਾ ਜਾਂਦਾ ਕਿ ਉਹ ਲੱਖਾਂ ਕਰੋੜਾਂ ਰੁਪਈਆ ਦੇ ਵੀ ਦਿੰਦੇ ਨੇ, ਹੋਰ ਵੀ ਕਈ ਬੈਨੀਫਿਟ ਦੇ ਦਿੰਦੇ ਨੇ, ਉਸ ਤਰ੍ਹਾਂ ਸ਼ਾਇਦ ਤੁਹਾਨੂੰ ਵੀ ਕੋਈ ਬੈਨੀਫਿਟ ਮਿਲ ਜਾਂਦਾ। ਤੁਸੀਂ ਕਦੇ ਨਹੀਂ ਸੋਚਿਆ ਕਿ ਹਿੰਦੂਤਵ ਦੀ ਗੱਲ ਛੱਡ ਕੇ ਮੈਂ ਵੀ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜਿਆ ਮੁੜਿਆ ਹਿੰਦੂ ਬਣ ਜਾਵਾਂ?
ਦੇਖੋ, ਇਹ ਜਿਹੜੀ ਪਾਰਟੀ ਹੈ, ਚਾਹੇ ਬੀਜੇਪੀ ਹੈ, ਚਾਹੇ ਜੋ ਕੋਈ ਵੀ ਪਾਰਟੀ ਲਗਾ ਲਓ, ਇਹ ਭੀਖ ਮੰਗਣਾ ਸਿਖਾ ਰਹੀਆਂ ਸਾਨੂੰ, ਆਪਣਾ ਮੁਹਤਾਜ ਬਣਾ ਰਹੀਆਂ ਨੇ। ਅਸੀਂ ਜਿਹੜਾ ਹਿੰਦੂ ਸੁਰੱਖਿਆ ਸਮਿਤੀ ਹੈ, ਸ਼ੇਰ ਹਿੰਦ ਸ਼੍ਰੀ ਪਵਨ ਕੁਮਾਰ ਸ਼ਰਮਾ ਜੀ ਦੇ ਟਾਈਮ ਤੋਂ ਚੱਲੀ ਆ ਰਹੀ। ਮੈਂ ਜਿਹੜਾ ਹੈ ਅੱਜ ਮੈਨੂੰ ਰਾਸ਼ਟਰੀ ਪ੍ਰਧਾਨ ਬਣਾਇਆ ਗਿਆ, ਮੈਂ ਤੀਜੀ ਪੀੜ੍ਹੀ ਹੈ ਜਿਹੜੀ ਹਿੰਦੂ ਸੁਰੱਖਿਆ ਸਮਿਤੀ 'ਚ ਕੰਮ ਕਰ ਰਹੀ ਹੈ। ਅਸੀਂ ਹਿੰਦੂਆਂ ਨੂੰ ਆਤਮ ਨਿਰਭਰ ਬਣਾਉਣਾ ਚਾਹੁੰਦੇ ਹਾਂ ਕਿ ਖੁਦ ਕਮਾਓ। ਜਦੋਂ ਬੜੀ ਬੜੀ ਕੰਪਨੀਆਂ ਇੱਕ ਫੋਨ ਤੇ ਘਰ ਆ ਕੇ ਸਰਵਿਸ ਦੇ ਸਕਦੀਆਂ, ਤਾਂ ਸਰਕਾਰ ਕਿਉਂ ਨਹੀਂ ਦੇ ਸਕਦੀ? ਸਾਡੇ ਤੋਂ ਪੈਸੇ ਲਓ, ਲੇਕਿਨ ਸਰਵਿਸ ਸਾਨੂੰ ਸਾਡੇ ਗੇਟ ਤੇ ਚਾਹੀਦੀ ਹੈ। ਸਾਨੂੰ ਫਰੀ ਦੀ ਖਾਣ ਦੀ ਆਦਤਾਂ ਨਾ ਪਾਓ, ਸਾਡੇ ਬੱਚਿਆਂ ਨੂੰ ਨਿਠੱਲੇ ਨਾ ਬਣਾਓ, ਸਾਡੇ ਬੱਚਿਆਂ ਨੂੰ ਬਿਲਕੁਲ ਨਿਠੱਲੇ ਬਣਾ ਕੇ ਨਸ਼ਿਆਂ ਦੀ ਤਰਫ ਨਾ ਧਕੇਲੋ। ਅਸੀਂ ਇਹ ਚਾਹੁੰਦੇ ਹਾਂ ਕਿ ਹਿੰਦੂ ਹੋ ਤਾਂ ਪਿਓਰ ਹਿੰਦੂ ਬਣ ਕੇ ਚੱਲੋ, ਪੰਜਾਬ ਦੇ ਨਹੀਂ ਹਿੰਦੁਸਤਾਨ ਦੇ ਮੰਦਰ ਆਜ਼ਾਦ ਕਰੋ। ਸਭ ਤੋਂ ਪਹਿਲਾ ਕੰਮ, ਅਗਰ ਮੋਦੀ ਆਪਣੇ ਆਪ ਨੂੰ ਹਿੰਦੂ ਕਹਿੰਦਾ ਤਾਂ ਹਿੰਦੁਸਤਾਨ ਦੇ ਜਿਹੜੇ ਹਿੰਦੂ ਮੰਦਰ ਹੈ ਹਿੰਦੂਆਂ ਦੇ ਹਵਾਲੇ ਹੋਣੇ ਚਾਹੀਦੇ ਹੈ, ਹਿੰਦੂ ਮੰਦਰ ਐਕਟ ਲਾਗੂ ਹੋਣਾ ਚਾਹੀਦਾ, ਤਾਂ ਅਸੀਂ ਇਹਨਾਂ ਨੂੰ ਮੰਗਣ ਮੰਨਾਂਗੇ ਕਿ ਹਿੰਦੂਤਵ ਲਈ ਇਹ ਕੁਛ ਕੀਤਾ, ਹਿੰਦੂਆਂ ਨੂੰ ਤਕੜਾ ਕਰਿਆ।
ਤਾਂ ਇਹ ਸਨ ਸਾਡੇ ਨਾਲ ਸ਼੍ਰੀ ਰਾਜੇਸ਼ ਕੇਹਰ ਜੀ, ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦੇ ਕੌਮੀ ਪ੍ਰਧਾਨ, ਔਰ ਇਸ ਦੇ ਨਾਲ ਹੀ ਸਾਡੇ ਨਾਲ ਸੁਤੰਤਰ ਰਾਜ ਪਾਸੀ ਵੀ ਨੇ, ਜਿਹੜੇ ਕਿ ਪਚੱਤਰ ਸਾਲ ਤੋਂ ਵੀ ਜ਼ਿਆਦਾ ਜਿਨ੍ਹਾਂ ਦੀ ਉਮਰ ਹੈ ਔਰ ਸੱਠ ਸਾਲ ਤੋਂ ਜ਼ਿਆਦਾ ਦੀ ਇੱਕ ਰਾਜਨੀਤੀ, ਬਚਪਨ ਤੋਂ ਹੀ ਰਾਜਨੀਤੀ ਦੇਖਦੇ ਆ ਰਹੇ ਨੇ। ਕਈ ਪੁਸ਼ਤਾਂ ਇਹਨਾਂ ਨੇ, ਇਹਨਾਂ ਦੇ ਸਾਹਮਣੇ ਕਈ ਮੁੱਖ ਮੰਤਰੀ ਆਏ, ਕਈ ਚਲੇ ਗਏ, ਕਈ ਪ੍ਰਧਾਨ ਮੰਤਰੀ ਆਏ, ਕਈ ਚਲੇ ਗਏ। ਇਹਨਾਂ ਦਾ ਇੱਕ ਲੰਬਾ ਚੌੜਾ ਰਾਜਨੀਤਿਕ ਤਜਰਬਾ ਹੈ ਔਰ ਗਵਰਨਰ ਵੀ ਰਹੇ ਰੋਟਰੀ ਕਲੱਬ ਦੇ ਵਿੱਚ, ਔਰ ਉਸ ਦੇ ਬਾਵਜੂਦ ਅੱਜ ਪਟਿਆਲਾ ਦਾ ਪ੍ਰਮੁੱਖ ਸ਼੍ਰੀ ਕਾਲੀ ਮਾਤਾ ਮੰਦਿਰ, ਜਿਸ ਦਾ ਅਗਰ ਕੋਈ ਮੁੱਖ ਮੰਤਰੀ ਕਿਆ ਪ੍ਰਧਾਨ ਮੰਤਰੀ ਵੀ ਅਗਰ ਪਟਿਆਲੇ ਦੇ ਵਿੱਚ ਆਂਦਾ ਤਾਂ ਉਸ ਨੂੰ ਵੀ ਆਪਣੇ ਭਾਸ਼ਣ ਦੇ ਵਿੱਚ ਸ਼੍ਰੀ ਕਾਲੀ ਮਾਤਾ ਮੰਦਿਰ ਦਾ ਜ਼ਿਕਰ ਕਰਨਾ ਪੈਂਦਾ। ਉੱਥੇ ਦੀ ਲੰਗਰ ਕਮੇਟੀ ਦੇ ਚੇਅਰਮੈਨ ਨੇ ਸੁਤੰਤਰ ਰਾਜ ਪਾਸੀ ਜੀ। ਪਾਸੀ ਜੀ, ਹਿੰਦੂਤਵ ਦੇ ਮੁੱਦੇ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਗਾਇਬ ਰਹੇ ਨਰਿੰਦਰ ਮੋਦੀ ਦੀ ਰੈਲੀ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਹੀ ਮਾਣ ਤੇ ਸਤਿਕਾਰ ਦੇ ਕਾਬਲ ਤੁਹਾਡੇ ਦਰਸ਼ਕ, ਮੈਂ ਉਹਨਾਂ ਨੂੰ ਨਤਮਸਤਕ ਹਾਂ। ਮੈਂ ਇਹ ਕਹਿਣਾ, ਜਿਸ ਤਰ੍ਹਾਂ ਕੇਹਰ ਜੀ ਨੇ ਕਿਹਾ, ਨਰਿੰਦਰ ਮੋਦੀ ਆਪਣੇ ਆਪ ਨੂੰ ਹਿੰਦੂ ਕਹਿੰਦਾ, ਪਰ ਹਿੰਦੂਆਂ ਦੀ ਗੱਲ ਤਾਂ ਕੋਈ ਨਹੀਂ ਕਰਦਾ। ਦਸ ਸਾਲ ਦੇ ਅੰਦਰ ਕੀ ਉਹਨੂੰ ਪਤਾ ਨਹੀਂ ਸੀ ਕਿ ਅਰਬਾਂ ਰੁਪਇਆ ਮੰਦਰਾਂ ਦਾ ਪਿਆ? ਜੇ ਉਹ ਸਾਨੂੰ ਉਹ ਦੇਵੇ ਪੈਸਾ, ਸਾਡੇ ਗਰੀਬ ਆਦਮੀ ਮੁਸਲਮਾਨ ਕਿਉਂ ਬਣਨ? ਸਾਡੇ ਗਰੀਬ ਆਦਮੀ ਕ੍ਰਿਸਚਨ ਕਿਉਂ ਬਣਨ? ਤੁਸੀਂ ਜਾ ਕੇ ਦੇਖੋ, ਪਿੰਡਾਂ ਦੇ ਅੰਦਰ ਕ੍ਰਿਸਚਨਾਂ ਦਾ ਢੇਰਾਂ ਦਾ ਢੇਰ ਹੋ ਰਿਹਾ ਹੈ। ਕਿਉਂ ਹੋ ਰਿਹਾ ਹੈ? ਕਰੋੜਾਂ ਰੁਪਇਆ ਉਹ ਵੰਡ ਰਹੇ ਨੇ। ਉਹ ਤੁਹਾਡੇ ਕੋਲ ਜਦ ਅਰਬਾਂ ਰੁਪਇਆ ਹਿੰਦੂਆਂ ਦਾ ਪਿਆ, ਤੁਸੀਂ ਉਹਦੇ ਸੇਫਟੀ ਗਾਰਡ ਬਣੇ ਹੋ, ਤੁਸੀਂ ਉਹਨਾਂ ਨੂੰ ਦਿੰਦੇ ਕਿਉਂ ਨਹੀਂ? ਕਾਲੀ ਮਾਤਾ ਮੰਦਿਰ ਕੋਲ ਡੇਢ ਸੌ ਕਰੋੜ ਰੁਪਇਆ ਪਿਆ, ਉਰੇ ਕਮ ਸੇ ਕਮ ਘੱਟੋ ਘੱਟ ਵੀ ਉਸ ਡੇਢ ਸੌ ਕਰੋੜ ਦੇ ਨਾਲ ਹਜ਼ਾਰ ਦੋ ਚਾਰ ਹਜ਼ਾਰ ਬੱਚਿਆਂ ਦੀ ਸ਼ਾਦੀ ਹੋਵੇ, ਬੱਚਿਆਂ ਨੂੰ, ਗਰੀਬ ਬੱਚਿਆਂ ਨੂੰ ਸਟਾਈਫਨ ਦਿੱਤਾ ਜਾਵੇ। ਜਦ ਕਿ ਮੁਸਲਮਾਨ ਚਾਰ ਸਾਲ ਦੇ ਬੱਚੇ ਨੂੰ ਫਨੈਟਿਕ ਬਣਾਉਂਦਾ, ਸਿੱਖ ਪੈਦਾ ਹੁੰਦੇ ਬੱਚੇ ਨੂੰ ਉਹਨੂੰ ਗੱਤਕਾ ਖੇਲਣਾ ਸਿਖਾਉਂਦਾ। ਸਾਡੇ ਲੋਕ ਜਿਹੜੇ ਹੈਗੇ ਆ, ਅਸੀਂ ਲੜਾਈ ਨਹੀਂ ਲੜ ਸਕਦੇ। ਇਸ ਕਰਕੇ ਇਹ ਜਿੰਨੇ ਸਿਆਸੀ ਬੰਦੇ ਨੇ, ਉਹਦਾ ਨਜਾਇਜ਼ ਫਾਇਦਾ ਉਠਾ ਰਹੇ ਨੇ। ਸਾਨੂੰ ਇਹ ਲੜਾਈ ਕਿਸੇ ਨਾ ਦਿਨ ਆਪ ਹੀ ਲੜਨੀ ਪੈਣੀ ਆ। ਅੱਜ ਤੁਸੀਂ ਕਹਿੰਦੇ ਹੋ ਕਿ ਸ਼ੰਭੂ ਪ੍ਰਸਾਦ, ਨਰਿੰਦਰ ਮੋਦੀ ਨੂੰ ਤਾਂ ਇਹ ਵੀ ਨਹੀਂ ਯਾਦ ਕਿ ਮੋਗੇ ਦੇ ਅੰਦਰ ਆਰਐਸਐਸ ਦੀ ਸ਼ਾਖਾ ਲੱਗੇ ਹੋਏ ਦੇ ਅੰਦਰ ਬੰਦੇ ਮਾਰੇ ਗਏ। ਉਹਨੂੰ ਯਾਦ ਨਹੀਂ ਆਇਆ ਉੱਥੇ ਕਿ ਮੋਗੇ ਦੇ ਅੰਦਰ ਆਰਐਸਐਸ ਦੀ ਸ਼ਾਖਾ ਦੇ ਅੰਦਰ ਬੰਦੇ ਮਾਰੇ ਗਏ ਆ, ਉਹਨਾਂ ਨੂੰ ਹੀ ਸ਼ਰਧਾਂਜਲੀ ਦੇ ਦੇਵੇ। ਸਾਡੇ ਸ਼ੰਭੂ ਪ੍ਰਸਾਦ ਨੂੰ ਕਈ ਦੇਣਾ ਉਹਨੂੰ ਸ਼ਰਧਾਂਜਲੀ, ਸਾਡੇ ਪਵਨ ਕੁਮਾਰ ਸ਼ਰਮਾ ਨੂੰ ਕੀ ਸ਼ਰਧਾਂਜਲੀ ਦੇਣੀ ਆ? ਉਹਨੂੰ ਇਹ ਸ਼ਰਮ ਨਹੀਂ ਆਈ ਕਿ ਨਾਰਥ ਇੰਡੀਆ ਦਾ ਕਲਕੱਤੇ ਤੋਂ ਬਾਅਦ ਸਭ ਤੋਂ ਬੜਾ ਮੰਦਿਰ, ਸਾਡਾ ਸਥਾਨ ਜਿਹੜਾ ਹੈ, ਉਹ ਕਾਲੀ ਮਾਤਾ ਮੰਦਿਰ ਹੈ। ਕਿਉਂ ਨਹੀਂ ਆਇਆ ਉੱਥੇ ਮੱਥਾ ਟੇਕਣ? ਜਦ ਉਹ ਆਪਣੇ ਆਪ ਨੂੰ ਹਿੰਦੂ ਕਹਿੰਦਾ, ਫਿਰ ਕਿਉਂ ਨਹੀਂ ਆਇਆ? ਉਹਨੂੰ ਆਉਣਾ ਚਾਹੀਦਾ ਸੀ।
ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਤਿੰਨ ਰੈਲੀਆਂ ਕੀਤੀਆਂ, ਪਟਿਆਲਾ, ਗੁਰਦਾਸਪੁਰ ਤੇ ਜਲੰਧਰ। ਪਰ ਤਿੰਨੋਂ ਰੈਲੀਆਂ ਦੇ ਵਿੱਚ ਉਹਨਾਂ ਨੇ ਇੱਕ ਜਿਹੜਾ ਪੰਜਾਬ ਦਾ ਬਹੁਤ ਵੱਡਾ ਜਿਹੜਾ ਦੰਸ਼ ਝੱਲਿਆ, ਲਗਭਗ ਚੌਦਾਂ ਸਾਲ, ਉੱਨੀ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਚੁਰਾਨਵੇਂ ਤੱਕ, ਚੌਦਾਂ ਸਾਲਾਂ ਦੇ ਵਿੱਚ ਕਿਹਾ ਜਾਂਦਾ ਕਿ ਪੈਂਤੀ ਹਜ਼ਾਰ ਹਿੰਦੂਆਂ ਨੂੰ ਆਪਣੀਆਂ ਕੁਰਬਾਨੀਆਂ ਦੇਣੀਆਂ ਪਈਆਂ, ਸ਼ਹੀਦ ਹੋਏ। ਤਿੰਨੋਂ ਰੈਲੀਆਂ ਦੇ ਵਿੱਚ ਉਹਨਾਂ ਨੇ ਨਾ ਤਾਂ ਉਹ ਪੈਂਤੀ ਹਜ਼ਾਰ ਹਿੰਦੂਆਂ ਦੀ ਗੱਲ ਕੀਤੀ, ਨਾ ਜਿਹੜੇ ਪੰਜ ਤਕਰੀਬਨ ਜਿਹੜੇ ਬੀਜੇਪੀ ਦੇ ਲੋਕ ਸੀ, ਆਰਐਸਐਸ ਦੇ ਕਾਰਜਕਰਤਾ ਸੀ, ਜਿਹੜੇ ਸ਼ਹੀਦ ਹੋਏ, ਜਿਨ੍ਹਾਂ ਨੂੰ ਆਪਣੀਆਂ ਕੁਰਬਾਨੀਆਂ ਦੇਣੀਆਂ ਪਈਆਂ, ਨਾ ਉਹਨਾਂ ਨੇ ਇਸ ਦੀ ਗੱਲ ਕੀਤੀ। ਇਸ ਨੂੰ ਤੁਸੀਂ, ਕਿਉਂਕਿ ਇੱਕ ਤੁਸੀਂ ਬਹੁਤ ਲੰਬਾ ਦੌਰ ਦੇਖਿਆ ਤੁਸੀਂ ਪਵਨ ਕੁਮਾਰ ਸ਼ਰਮਾ ਜੀ ਦੇ ਨਾਲ, ਉਸ ਤੋਂ ਬਾਅਦ ਸੰਜੀਵ ਭਾਰਦਵਾਜ ਦੀ ਜੀ ਦੇ ਨਾਲ, ਇੱਕ ਲੰਬਾ ਉੱਨੀ ਸੌ ਅੱਸੀ ਤੋਂ ਜਦੋਂ ਤੋਂ ਅੱਤਵਾਦ ਸ਼ੁਰੂ ਹੋਇਆ, ਅੱਜ ਪੰਤਾਲੀ ਸਾਲ ਹੋ ਗਏ, ਤੁਸੀਂ ਸਾਰਾ ਉਹ ਦੌਰ ਦੇਖਿਆ ਹੈਗਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਕਿ ਨਰਿੰਦਰ ਮੋਦੀ ਇੱਥੇ ਆਇਆ, ਉਹਨੂੰ ਹਿੰਦੂਆਂ ਦੀ ਕੋਈ ਸੋਚ ਨਹੀਂ ਸੀ ਕਿ ਪੈਂਤੀ ਹਜ਼ਾਰ ਜਿਹੜੇ ਹਿੰਦੂ ਮਰੇ ਨੇ, ਉਹਨਾਂ ਦੀ ਫਾਈਲ ਜਿਹੜੀ ਸੱਤ ਸੌ ਇਕਿਆਸੀ ਕਰੋੜ ਰੁਪਏ ਦੀ ਉਹਦੇ ਕੋਲ ਪਈ ਆ, ਉਹ ਇਸ ਪੈਕੇਜ ਦੇ ਅੰਦਰ ਤਾਂ ਕਹਿ ਕੇ ਜਾਂਦਾ ਕਿ ਮੈਂ ਜਾ ਕੇ ਉਹਨੂੰ ਕਲੀਅਰ ਕਰਕੇ ਹਿੰਦੂਆਂ ਦੇ ਜਿਹੜੇ ਜ਼ਖਮ ਆ ਉਹਨਾਂ ਤੇ ਮਲਹਮ ਲਾਉਂਗਾ। ਕੀ ਉਹਨੇ ਕੋਈ ਕਰਤਾਰਪੁਰ ਦੀ ਗੱਲ ਸਿੱਖਾਂ ਨੂੰ ਬੇਵਕੂਫ ਬਣਾ ਗਿਆ? ਸਿੱਖ ਐਸੀ ਕੌਮ ਹੈ, ਬੇਵਕੂਫ ਇੱਕ ਮਿੰਟ 'ਚ ਬਣ ਜਾਂਦੀ ਹੈ। ਕਰਤਾਰਪੁਰ ਉਹ ਲੈ ਹੀ ਨਹੀਂ ਸਕਦੇ ਸੀ। ਇਸ ਕਰਕੇ ਉਹਨੇ ਗੱਲ ਇਹ ਤੋਰੀ ਇਹ ਕਿ ਜਿਹੜਾ ਕੰਮ ਹੋ ਹੀ ਨਹੀਂ ਸਕਦਾ, ਇਹਨਾਂ ਨੂੰ ਬੌਲਿਆਂ ਨੂੰ ਲਾ ਦਿਓ ਉਧਰਲੇ ਪਾਸੇ। ਇਹ ਠੀਕ ਹੈ ਕਿ ਉਹਨਾਂ ਨੇ ਉੱਥੇ ਗੁਰਦੁਆਰਿਆਂ ਜਾਣ ਦੇ ਲਈ ਇਮਰਾਨ ਖਾਨ ਕਿਉਂਕਿ ਆਪ ਚਾਹੁੰਦਾ ਸੀ ਉਹ ਇੱਥੇ ਸਿੱਖ ਕੌਮ ਆ ਕੇ ਆਪਣਾ ਨਤਮਸਤਕ ਹੋਵੇ। ਜਿਹੜਾ ਬਾਬਾ ਨਾਨਕ ਹੈ ਉਹ ਇਕੱਲੇ ਸਿੱਖਾਂ ਦਾ ਨਹੀਂ ਹੈ, ਉਹ ਖੱਤਰੀ ਸੀ, ਉਹ ਹਿੰਦੂ ਸੀ। ਹਿੰਦੂ ਮਹਿਤਾ ਕਾਲੂ ਦਾਸ ਦਾ ਪੁੱਤਰ ਸੀ। ਦੱਸੋ ਜਿੰਨੀਆਂ ਗੱਦੀਆਂ ਨੇ ਉਹ ਸਾਰੀਆਂ ਹਿੰਦੂ ਸੀ। ਇਸ ਕਰਕੇ ਹਿੰਦੂ ਸਿੱਖ ਦੇ ਅੰਦਰ ਕੋਈ ਮਤਭੇਦ ਨਹੀਂ। ਇਹ ਸਿਰਫ ਸਿਆਸੀ ਲੋਕ ਕਾਂਗਰਸ ਦੇ ਜਿਹੜਾ ਕਿ ਆਪਣਾ ਫਾਇਦਾ ਉਠਾਉਣਾ ਚਾਹੁੰਦੇ ਆ। ਉਦੋਂ ਮੈਨੂੰ ਮਹਾਰਾਣੀ ਮਿਲੀ ਕਿਤੇ ਫੰਕਸ਼ਨ ਦੇ ਉੱਪਰ, ਉਹ ਕਹਿੰਦੀ ਸਤਿ ਸ੍ਰੀ ਅਕਾਲ। ਮੈਂ ਕਿਹਾ ਹੁਣ ਜੇ ਬੀਜੇਪੀ ਜੁਆਇਨ ਕਰੀ ਆ, ਹੁਣ ਤਾਂ ਰਾਮ ਰਾਮ ਕਹਿ ਲੈ। ਉਹ ਰਾਮ ਰਾਮ ਅੱਜ ਵੀ ਕਹਿੰਦੇ ਵੇ ਸ਼ਰਮ ਮਹਿਸੂਸ ਕਰਦੀ ਆ। ਉਹਨਾਂ ਦਾ ਜਿਹੜਾ ਮੰਦਿਰ ਕੁਲ ਦੇਵੀ ਆ, ਉੱਥੇ ਮੱਥਾ ਟੇਕਣ ਨਹੀਂ ਆਈ ਆ, ਇਲੈਕਸ਼ਨ ਲੜਨ ਲਈ ਖੜੀ ਹੋ ਗਈ। ਕੀ ਸਾਬਤ ਕਰਦਾ ਕਿ ਉਹ ਹਿੰਦੂ ਹੈ? ਕੀ ਹੈ ਜੀ? ਹਿੰਦੂਆਂ ਦੀ ਵੋਟ ਨੂੰ ਤਾਂ ਹਰੇਕ ਕਹਿੰਦਾ ਕਿ ਮੈਨੂੰ ਦੇ ਦੇ। ਕਿਉਂ ਦੇ ਦੇ ਬਈ? ਸਾਨੂੰ ਇਹ ਸੋਚਣਾ ਚਾਹੀਦਾ। ਜੇ ਪਵਨ ਕੁਮਾਰ ਸ਼ਰਮਾ ਗੁਪਤਾ ਨੇ ਪਵਨ ਕੁਮਾਰ ਸ਼ਰਮਾ ਨੇ ਕੁਰਬਾਨੀ ਦਿੱਤੀ ਆ, ਪਵਨ ਕੁਮਾਰ ਗੁਪਤਾ ਹੁਣ ਸੰਜੀਵ ਭਾਰਦਵਾਜ ਤੋਂ ਬਾਅਦ ਇੱਕ ਜੁਝਾਰੂ ਨੇਤਾ ਹੈ ਪੰਜਾਬ ਦਾ, ਉਹ ਬਾਗਡੋਰ ਸੰਭਾਲੂਗਾ ਹਿੰਦੂਆਂ ਦੀ। ਸਾਨੂੰ ਇਹ ਉਸ ਦੇ ਉੱਪਰ ਪੂਰਾ ਇਤਕਾਦ ਹੈ, ਪੂਰਾ ਇਹ ਵਿਸ਼ਵਾਸ ਹੈ ਕਿ ਉਹ ਸਾਡੀ ਰਹਿਨੁਮਾਈ ਜਿਹੜੀ ਕਰੇਗਾ ਉਹ ਬਹੁਤ ਅੱਛੇ ਢੰਗ ਦੇ ਨਾਲ ਕਰੇਗਾ।
ਪਾਸੀ ਸਾਹਿਬ, ਇੱਕ ਆਖਰੀ ਪ੍ਰਸ਼ਨ ਹੈ ਮੇਰਾ, ਨਰਿੰਦਰ ਮੋਦੀ ਦੇ ਆਉਣ ਦੇ ਨਾਲ ਪੰਜਾਬ ਦੇ ਵਿੱਚ ਕੀ ਚੰਗਾ ਇਫੈਕਟ ਪਿਆ ਜਾਂ ਮਾੜਾ ਇਫੈਕਟ ਪਿਆ ਹਿੰਦੂਆਂ ਦੇ ਉੱਤੇ?
ਅਸੀਂ ਤਾਂ ਦੇਖੋ, ਅਸੀਂ ਨਰਿੰਦਰ ਮੋਦੀ ਦਾ ਮੈਂ ਬੜਾ ਉਪਾਸਕ ਸੀ ਕਿ ਹਿੰਦੂ ਹੈ, ਹਿੰਦੂ ਹੈ, ਹਿੰਦੂ ਹੈ। ਯੋਗੀ ਦਾ ਵੀ ਸੀ, ਅਮਿਤ ਸ਼ਾਹ ਦਾ ਵੀ ਸੀ, ਔਰ ਪਰ ਹੁਣ ਇਸ ਦੌਰੇ ਦੇ ਅੰਦਰ ਉਹਨੇ ਹਿੰਦੂਆਂ ਦੇ ਲਈ ਕੁਝ ਨਹੀਂ ਕਰਿਆ। ਅੱਜ ਤੱਕ ਮੰਦਰਾਂ ਦੇ ਪੈਸੇ ਕਿਉਂ ਨਹੀਂ ਹਿੰਦੂਆਂ ਨੂੰ ਦਿੱਤੇ? ਹਿੰਦੂਆਂ ਲਈ ਕੀ ਕੰਮ ਹੈ ਇਹੋ ਜਿਹਾ ਜਿਹੜਾ ਉਹ ਕਹਿ ਸਕਦੇ ਕਿ ਫਖਰ ਦੇ ਨਾਲ? ਉਹ ਤਾਂ ਆਪਣੀਆਂ ਵੋਟਾਂ ਦੀ ਰਾਜਨੀਤੀ ਦੇਖਦਾ, ਕਿੱਧਰੋਂ ਕਿਸ ਤਰ੍ਹਾਂ ਕਿਵੇਂ ਹੋਣਾ, ਚੱਕਿਆ ਜਿਹਨੂੰ ਮਰਜ਼ੀ ਅੰਦਰ ਕਰਤਾ ਈਡੀ ਨਾਲ ਫੀਡੀ ਨਾਲ। ਉਹ ਉਸ ਚੀਜ਼ ਨੂੰ ਦੇਖਦੇ ਨੇ ਕਿ ਸਾਨੂੰ ਵੋਟਾਂ ਕਿਸ ਤਰ੍ਹਾਂ ਮਿਲਣੀਆਂ। ਅਸੀਂ ਕਹਿੰਦੇ ਹਾਂ ਕਿ ਵੀ ਉਹ ਆਵੇ, ਪਰ ਇਹ ਨਹੀਂ ਕਿ ਹਿੰਦੂਆਂ ਨਾਲ ਦਮਨ ਹੋਵੇ।
ਤਾਂ ਇਹ ਸਨ ਸਾਡੇ ਨਾਲ ਸ਼੍ਰੀ ਸੁਤੰਤਰ ਰਾਜ ਪਾਸੀ ਜੀ ਤੇ ਸਾਡੇ ਨਾਲ ਰਾਜੇਸ਼ ਕੇਹਰ ਜੀ। ਕੇਹਰ ਸਾਹਿਬ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਪਾਸੀ ਸਾਹਿਬ, ਤੁਸੀਂ ਸਾਨੂੰ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਜੈ ਮਾਤਾ ਦੀ, ਜੈ ਮਾਤਾ।
ਜੈ ਮਾਤਾ ਦੀ, ਜੈ ਮਾਤਾ।